ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਹੈ। ਸਾਧ ਸੰਗਤ ਜੀ, ਆਪ ਸਭ ਜੀ ਦੇ ਲਈ ਇਹ ਮਹੀਨਾ ਖੁਸ਼ੀਆਂ ਤੇ ਬਰਕਤਾਂ ਲੈ ਕੇ ਆਵੇ। ਸੋ ਵੀਡੀਓ ਦੇ ਵਿੱਚ ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਤਾਂ ਅੱਸੂ ਦਾ ਮਹੀਨਾ ਚੜ੍ਹ ਚੁੱਕਾ ਹੈ, ਭਾਵ ਕਿ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਦੇ ਦਿਨ ਜੇਕਰ ਤੁਸੀਂ sukhmani sahib ਜੀ ਦੀ ਬਾਣੀ ਦਾ ਇੱਕ ਸਲੋਕ ਤੇ ਇੱਕ ਅਸਟਪਦੀ ਦਾ ਪਾਠ ਇਸ ਤਰੀਕੇ ਨਾਲ ਕਰ ਲਓਗੇ ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਬਦਲਦਿਆਂ ਦੇਰ ਨਹੀਂ ਲੱਗਣੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨੀ ਹੈ ਜੀ ਕਿ ਸਾਡੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ ਸ੍ਰੀ sukhmani sahib ਜੀ ਦੀ ਬਾਣੀ ਦੇ ਬਾਰੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣ ਲੈਣਾ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਹੀ ਕੰਮ ਆ ਸਕਦੀ ਹੈ। ਸਾਧ ਸੰਗਤ ਜੀ, ਆਖਦੇ ਹਨ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਨਿਹਾਲ ਕਰ ਰਹੇ ਸਨ ਤੇ ਕਹਿੰਦੇ ਕੁਝ ਸੰਗਤਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਗੁਰੂ ਪਿਤਾ ਅਤੇ ਆਪ ਜੀ ਤੋਂ ਇਹੋ ਪ੍ਰੇਰਣਾ ਹੈ ਕਿ ਸਵਾਸ ਸਵਾਸ ਭਜਨ ਬੰਦਗੀ ਕਰੋ, ਸਵਾਸ ਸਵਾਸ ਉੱਪਰ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੋ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ, ਅਸੀਂ ਗ੍ਰਹਿਸਤੀ ਹਾਂ, ਕੰਮਾਂ ਕਾਰਾਂ ਵਾਲੇ ਹਾਂ, ਸਾਡੀ ਅਜੇ ਉਹ ਅਵਸਥਾ ਨਹੀਂ ਬਣੀ ਕਿ ਅਸੀਂ ਸਵਾਸ ਸਵਾਸ ਭਗਤੀ ਕਰ ਸਕੀਏ। ਕੰਮ ਧੰਦੇ ਕਰਦਿਆਂ ਹੋਇਆਂ ਜਾਂ ਦੁਨੀਆਂਦਾਰੀ ਵਿੱਚ ਵਿਚਰਦਿਆਂ ਹੋਇਆਂ ਸਾਡਾ ਮਨ ਇੱਧਰ ਉੱਧਰ ਭਟਕ ਜਾਂਦਾ ਹੈ, ਅਸੀਂ ਸਵਾਸ ਸਵਾਸ ਭਗਤੀ ਨਹੀਂ ਕਰ ਪਾਉਂਦੇ, ਤਾਂ ਫਿਰ ਸਾਡਾ ਭਲਾ ਕਿੰਜ ਹੋਵੇਗਾ? ਕਿਉਂਕਿ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਬਚਨ ਹਨ ਕਿ ਜੋ ਮਨੁੱਖ ਸਵਾਸ ਸਵਾਸ ਭਗਤੀ ਕਰੇਗਾ ਉਸੇ ਨੂੰ ਮਨੁੱਖ ਦੇਹੀ ਦਾ ਉਧਾਰ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤਾਂ ਸਵਾਸ ਸਵਾਸ ਭਗਤੀ ਕਰ ਹੀ ਨਹੀਂ ਪਾਉਂਦੇ, ਫਿਰ ਸਾਡਾ ਉਧਾਰ ਕਿਵੇਂ ਹੋਵੇਗਾ? ਸਾਡਾ ਜੀਵਨ ਸਫਲ ਕਿੰਜ ਹੋਵੇਗਾ? ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸੇ ਵੇਲੇ sukhmani sahib ਜੀ ਦੀ ਬਾਣੀ ਦਾ ਉਚਾਰਨ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ sukhmani sahib ਜੀ ਦੀ ਬਾਣੀ ਸੰਗਤ ਦੀ ਝੋਲੀ ਵਿੱਚ ਪਾਈ ਤੇ ਨਾਲ ਹੀ ਬਚਨ ਕੀਤੇ ਗਏ ਕਿ ਜਿਹੜਾ ਮਨੁੱਖ ਹਰ ਰੋਜ਼ ਨੇਮ ਦੇ ਨਾਲ sukhmani sahib ਜੀ ਦੀ ਬਾਣੀ ਦਾ ਪਾਠ ਕਰੇਗਾ, ਉਹਦੇ 24 ਘੰਟਿਆਂ ਦੇ ਸਵਾਸ ਲੇਖੇ ਲੱਗ ਜਾਣਗੇ। ਜਿਹੜਾ ਮਨੁੱਖ ਹਰ ਰੋਜ਼ ਸ਼ਰਧਾ ਭਾਵਨਾ ਨਾਲ ਇੱਕ ਮਨ ਇੱਕ ਚਿੱਤ ਹੋ ਕੇ sukhmani sahib ਜੀ ਦੀ ਬਾਣੀ ਦਾ ਪਾਠ ਕਰੇਗਾ, ਉਹਦਾ ਜਨਮ ਮਰਨ ਦਾ ਖੇਡ ਹੀ ਮੁੱਕ ਜਾਵੇਗਾ।
ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵੀ ਇਹੋ ਸਮਝਾਉਂਦਿਆਂ ਹੋਇਆਂ ਆਖਦੇ ਹਨ, ਜਿਹੜਾ ਮਨੁੱਖ sukhmani sahib ਜੀ ਦੀ ਬਾਣੀ ਨੂੰ ਆਪਣੇ ਨਿਤਨੇਮ ਵਿੱਚ ਸ਼ਾਮਿਲ ਕਰ ਲੈਂਦਾ ਹੈ, ਉਹਦੇ ਉੱਤੇ ਕਿਸੇ ਜੰਤਰ ਮੰਤਰ, ਕਿਸੇ ਜਾਦੂ ਟੂਣੇ ਦਾ ਕੋਈ ਅਸਰ ਨਹੀਂ ਹੁੰਦਾ। ਉਹਨੂੰ ਜਮਾਂ ਦਾ ਵੀ ਕੋਈ ਡਰ ਨਹੀਂ ਰਹਿੰਦਾ। ਜਮਾਂ ਬਾਰੇ ਤਾਂ ਪਤਾ ਹੈ ਨਾ, ਉਹਨਾਂ ਦੇ ਉੱਤੇ ਕਿਸੇ ਵੀ ਦੁਸ਼ਮਣ ਦਾ ਕੋਈ ਵਾਰ ਨਹੀਂ ਚੱਲਦਾ। ਜੇ ਕੋਈ ਉਹਨਾਂ ਦਾ ਮਾੜਾ ਕਰਨ ਦਾ ਸੋਚਦਾ ਵੀ ਹੈ ਨਾ, ਬਲਕਿ ਉਹਨਾਂ ਤੇ ਹੀ ਉਲਟ ਪੈ ਜਾਵੇਗਾ। sukhmani sahib ਜੀ ਦੀ ਬਾਣੀ ਦਾ ਪਾਠ ਕਰਕੇ ਸਰੀਰਕ ਪੱਖੋਂ ਵੀ ਰੋਗਾਂ ਤੋਂ ਮੁਕਤੀ ਮਿਲਦੀ ਹੈ। ਮਤਲਬ ਕਿ sukhmani sahib ਜੀ ਦੀ ਬਾਣੀ ਸਾਨੂੰ ਤਨ, ਮਨ ਤੇ ਧਨ ਪੱਖੋਂ ਸੁਖੀ ਕਰ ਦਿੰਦੀ ਹੈ। ਸੋ ਇਸੇ ਕਰਕੇ ਹਰ ਰੋਜ਼ ਹਰ ਇੱਕ ਮਨੁੱਖ ਨੂੰ sukhmani sahib ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਪਰ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਹਨ ਜੋ ਆਖ ਦਿੰਦੇ ਹਨ, ਸਾਨੂੰ ਇਹ ਬਾਣੀ ਦਾ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ, ਕਿਉਂਕਿ ਇਹ ਬਾਣੀ ਦਾ ਪਾਠ ਕਰਦਿਆਂ 1 ਤੋਂ ਸਵਾ ਘੰਟੇ ਦਾ ਸਮਾਂ ਲੰਘ ਜਾਂਦਾ ਹੈ। ਤੇ ਆਖਦੇ ਹਨ ਜੀ 1 ਤੋਂ ਸਵਾ ਘੰਟਾ ਕੱਢਣਾ ਬੜਾ ਹੀ ਔਖਾ ਲੱਗਦਾ ਹੈ। ਜਾਂ ਕਈ ਕਹਿ ਦਿੰਦੇ ਹਨ, ਸਾਡੇ ਤੋਂ ਇੰਨਾ ਚਿਰ ਚੌਂਕੜਾ ਮਾਰ ਕੇ ਬੈਠਿਆ ਹੀ ਨਹੀਂ ਜਾਂਦਾ। ਤਾਂ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਆਖਦੇ ਹਨ, ਤੁਸੀਂ ਇੱਕ ਵਾਰ ਬਾਣੀ ਪੜ੍ਹਨ ਦੀ ਸ਼ੁਰੂਆਤ ਤਾਂ ਕਰੋ, ਭਾਵੇਂ ਤੁਸੀਂ ਇੱਕ ਸ਼ਲੋਕ ਜਾਂ ਇੱਕ ਅਸਟਪਦੀ ਤੋਂ ਹੀ ਕਰ ਲਿਓ। ਮਤਲਬ ਕਿ ਹਰ ਰੋਜ਼ ਦੀ ਇੱਕ ਅਸਟਪਦੀ, ਇੱਕ ਸ਼ਲੋਕ ਪੜ੍ਹ ਲਿਆ ਕਰੋ। ਤੇ ਸ੍ਰੀ sukhmani sahib ਜੀ ਦੇ ਬਾਣੀ ਦੇ 24 ਸ਼ਲੋਕ ਤੇ 24 ਅਸ਼ਟਪਦੀਆਂ ਹਨ। ਮਤਲਬ ਜੇ ਆਪਾਂ ਹਰ ਰੋਜ਼ ਇੱਕ ਸ਼ਲੋਕ ਤੇ ਇੱਕ ਅਸਟਪਦੀ ਦਾ ਪਾਠ ਕਰਦੇ ਹਾਂ, 24 ਦਿਨਾਂ ਵਿੱਚ ਇੱਕ ਪਾਠ ਸੰਪੂਰਨ ਹੋ ਜਾਵੇਗਾ। ਪਰ ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ, ਜੇ sukhmani sahib ਜੀ ਦੀ ਬਾਣੀ ਸੱਚਮੁੱਚ ਸੁੱਖਾਂ ਦੀ ਬਾਣੀ ਹੈ, ਤਾਂ ਜਿਸ ਦਿਨ ਤੋਂ ਤੁਸੀਂ ਆਪਣੇ ਘਰ ਵਿੱਚ ਇਹ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੋਗੇ ਨਾ, ਤੁਹਾਨੂੰ ਆਪਣੇ ਆਪ ਹੀ ਤੁਹਾਡੇ ਘਰ ਦੇ ਵਿੱਚ ਬਦਲਾਵ ਹੁੰਦੇ ਹੋਏ ਨਜ਼ਰ ਆਉਣਗੇ। sukhmani sahib ਜੀ ਦੀ ਬਾਣੀ ਦਾ ਪਾਠ ਕਰਕੇ ਕਈ ਰਾਜ਼ ਦੀਆਂ ਗੱਲਾਂ ਪਤਾ ਲੱਗ ਜਾਂਦੀਆਂ ਹਨ, ਜਿਨ੍ਹਾਂ ਬਾਰੇ ਸਾਨੂੰ ਨਹੀਂ ਪਤਾ। ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਭਰੋਸਾ ਰੱਖ ਕੇ ਕਹਿੰਦੇ ਹਾਂ ਜੀ ਕਿ ਤੁਸੀਂ ਅੱਜ ਤੋਂ ਹੀ sukhmani sahib ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਤੁਸੀਂ ਪਹਿਲਾਂ ਇੱਕ ਸ਼ਲੋਕ, ਇੱਕ ਅਸਟਪਦੀ ਇਹਨੂੰ ਧਿਆਨ ਦੇ ਨਾਲ ਪੜ੍ਹ ਲਿਓ ਤੇ ਜੇ ਇੱਕ ਦਿਨ ਦੇ ਵਿੱਚ ਤੁਹਾਨੂੰ ਸਮਝ ਨਹੀਂ ਆਈ, 2 ਦਿਨ ਲਾ ਕੇ ਪੜ੍ਹ ਲਿਓ, ਭਾਵੇਂ 3 ਦਿਨ ਲਾ ਲਓ ਤੇ ਭਾਵੇਂ ਤੁਸੀਂ ਇੱਕ ਸ਼ਲੋਕ ਤੇ ਇੱਕ ਅਸਟਪਦੀ ਤੇ ਹੀ 7 ਦਿਨ ਲਗਾ ਲਓ, ਪਰ ਚੰਗੀ ਤਰ੍ਹਾਂ ਸਮਝ ਲਓ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਕਿਹੜੇ ਹੁਕਮ ਦਿੱਤੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ ਬਾਣੀ ਦੇ ਰਾਹੀਂ, ਇਹ ਪਹਿਲੀ ਅਸਟਪਦੀ ਦੇ ਰਾਹੀਂ ਤੇ ਪਹਿਲੇ ਸ਼ਲੋਕ ਦੇ ਰਾਹੀਂ ਸਾਨੂੰ ਕੀ ਸਮਝਾਉਣਾ ਕੀਤਾ ਹੈ। ਅਸੀਂ ਗੁਰੂ ਤੇ ਭਰੋਸਾ ਰੱਖ ਕੇ ਆਖਦੇ ਹਾਂ ਜੀ ਕਿ ਤੁਹਾਡੀ ਜ਼ਿੰਦਗੀ ਪਹਿਲੇ ਦਿਨ ਤੋਂ ਹੀ, ਪਹਿਲੇ ਸ਼ਲੋਕ ਤੋਂ ਹੀ, ਪਹਿਲੀ ਅਸਟਪਦੀ ਤੋਂ ਹੀ ਬਦਲਣੀ ਸ਼ੁਰੂ ਹੋ ਜਾਵੇਗੀ।
ਕਿਉਂਕਿ ਪਹਿਲੀ ਅਸਟਪਦੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਡੇ ਦੁੱਖਾਂ ਦਾ ਹੱਲ ਦੱਸ ਦਿੱਤਾ ਹੈ, ਸਾਰੇ ਹੀ ਸੁੱਖਾਂ ਦੀ ਚਾਬੀ ਦੱਸ ਦਿੱਤੀ ਹੈ ਕਿ ਕਿੱਥੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲੀ ਅਸਟਪਦੀ ਵਿੱਚ ਸਾਨੂੰ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਸਿਮਰਨ ਬਾਰੇ ਦੱਸਿਆ ਹੈ ਕਿ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪ ਜਪ ਕੇ ਆਪਾਂ ਸੁਖੀ ਹੋਣਾ ਹੈ। ਉਸ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋਣੇ ਹਨ। ਜਦੋਂ ਇਸ ਗੱਲ ਦੀ ਸਮਝ ਆਵੇ, ਤੁਸੀਂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਫਿਰ ਵੇਖਿਓ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਵੇਂ ਕਿਰਪਾ ਹੋ ਜਾਵੇਗੀ। ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਸਾਡਾ ਮਨ ਇੰਨਾ ਬਲਵਾਨ ਹੋ ਜਾਂਦਾ ਹੈ ਕਿ ਬੰਦੇ ਦੀ ਜ਼ਿੰਦਗੀ ਵਿੱਚ ਫਿਰ ਜਿੰਨਾ ਮਰਜ਼ੀ ਵੱਡਾ ਦੁੱਖ ਆ ਜਾਵੇ, ਕੋਈ ਤਕਲੀਫ ਆ ਜਾਵੇ, ਉਹ ਬੰਦਾ ਫਿਰ ਨਹੀਂ ਡੋਲਦਾ। ਜਿਹੜਾ ਗੁਰੂ ਤੇ ਗੁਰਬਾਣੀ ਦੇ ਲੜ ਲੱਗਿਆ ਹੈ, ਉਹ ਕਿਸੇ ਗੱਲੋਂ ਨਹੀਂ ਘਬਰਾਉਂਦਾ, ਨਿਰਾਸ਼ ਨਹੀਂ ਹੁੰਦਾ। ਜੋ ਵੀ ਮਨੁੱਖ ਜਿਸ ਵੀ ਤਰ੍ਹਾਂ ਦੇ ਨਾਲ ਪਰਮ ਪਿਤਾ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ ਨਾ, ਸਮਝੋ ਉਹਦੀ ਬਾਂਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਆ ਜਾਂਦੀ ਹੈ। ਉਹਦੀ ਜ਼ਿੰਦਗੀ ਵਿੱਚ ਫਿਰ ਜਿੰਨਾ ਮਰਜ਼ੀ ਮਾੜਾ ਸਮਾਂ ਆ ਜਾਵੇ, ਇੱਕ ਬੰਦਾ ਨਹੀਂ ਡੋਲ ਸਕਦਾ, ਉਹ ਨਹੀਂ ਘਬਰਾਉਂਦਾ। ਮੁਸ਼ਕਿਲਾਂ ਚੁਣੌਤੀਆਂ ਉਸ ਬੰਦੇ ਨੂੰ ਦੇਖ ਕੇ ਫਿਰ ਘਬਰਾਉਂਦੀਆਂ ਹਨ। ਉਹਦਾ ਰਾਹ ਗੁਰਬਾਣੀ ਦੇ ਨਾਲ ਬਦਲ ਜਾਂਦਾ ਹੈ। ਗੁਰਬਾਣੀ ਸਾਨੂੰ ਤਨ, ਮਨ ਤੇ ਧਨ ਪੱਖੋਂ ਮਜ਼ਬੂਤ ਬਣਾ ਦਿੰਦੀ ਹੈ, ਸਾਡੇ ਸਾਰੇ ਦੁੱਖਾਂ ਨੂੰ ਦੂਰ ਕਰਦੀ ਹੈ। ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰੋ ਤੇ sukhmani sahib ਜੀ ਦੀ ਬਾਣੀ ਦਾ ਪਾਠ ਘਰ ਦੇ ਵਿੱਚ ਜ਼ਰੂਰ ਕਰਿਆ ਕਰੋ। ਮਹਾਂਪੁਰਖ ਜੀ ਆਖਦੇ ਹਨ, ਘਰ ਦੇ ਵਿੱਚ ਕੋਈ ਇੱਕ ਜੀ ਹੀ sukhmani sahib ਜੀ ਦੀ ਬਾਣੀ ਦਾ ਪਾਠ ਕਰਦਾ ਹੋਵੇ ਨਾ, ਪੂਰੇ ਪਰਿਵਾਰ ਦੀ ਵਾਹ ਵਾਹ ਹੋ ਜਾਂਦੀ ਹੈ ਕਿ ਉਸ ਘਰ ਦੇ ਪਰਿਵਾਰ ਦੇ ਉੱਤੇ ਕਿਸੇ ਵੀ ਕੋਈ ਮਾੜੀ ਸ਼ਕਤੀ ਦਾ ਵਾਸ ਨਹੀਂ ਹੁੰਦਾ। ਕੋਈ ਮਾੜਾ ਇਨਸਾਨ ਕਿਸੇ ਵੀ ਤਰੀਕੇ ਨਾਲ ਉਹਨਾਂ ਦਾ ਨੁਕਸਾਨ ਨਹੀਂ ਕਰ ਸਕਦਾ। ਸੋ ਆਪਣੇ ਘਰ ਵਿੱਚ sukhmani sahib ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਜਿਹੜੇ ਪਾਠ ਨਹੀਂ ਕਰ ਸਕਦੇ, ਸੁਣੋ, ਯਕੀਨ ਕਰਕੇ ਜਾਣਿਓ, ਪਹਿਲੀ ਅਸਟਪਦੀ ਦਾ ਪਾਠ ਕਰਕੇ ਜਾਂ ਸੁਣ ਕੇ ਵੇਖ ਲਿਓ, ਤੁਹਾਡਾ ਮਨ ਖਿੜ ਜਾਣਾ ਹੈ, ਮਨ ਵਿੱਚ ਤਾਕਤ ਆ ਜਾਵੇਗੀ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਜੀ, ਹਰ ਇੱਕ ਗੁਰਸਿੱਖ ਦੇ ਲਈ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ sukhmani sahib ਜੀ ਦੀ ਬਾਣੀ ਦਾ ਪਾਠ ਕਰਨਾ ਜ਼ਰੂਰੀ ਹੈ। ਪਰ ਜੇਕਰ ਕੋਈ ਮਨੁੱਖ ਆਖਦਾ ਹੈ ਮੇਰੇ ਤੋਂ ਇੱਕ ਚੌਂਕੜੇ ਵਿੱਚ sukhmani sahib ਜੀ ਦੀ ਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ, ਤਾਂ ਉਹ 12 ਅਸ਼ਟਪਦੀਆਂ ਸਵੇਰੇ, 12 ਹੀ ਰਾਤ ਨੂੰ, ਤਾਂ ਪੂਰੇ ਦਿਨ ਵਿੱਚ ਇੱਕ ਪਾਠ ਸੰਪੂਰਨ ਕਰ ਸਕਦਾ ਹੈ। ਜੇਕਰ ਚਾਰ ਚਾਰ ਅਸ਼ਟਪਦੀਆਂ ਦਾ ਪਾਠ ਕਰ ਲਵੇ, ਇੱਕ ਪਾਠ ਸੰਪੂਰਨ ਹੋ ਜਾਵੇਗਾ। ਜੇਕਰ ਕੋਈ ਆਖਦਾ ਮੈਨੂੰ ਬਿਲਕੁਲ ਹੀ ਸਮਾਂ ਨਹੀਂ ਮਿਲਦਾ, ਉਹ ਇੱਕ ਵਾਰ ਸ਼ੁਰੂਆਤ ਤਾਂ ਕਰਕੇ ਵੇਖੇ, ਇੱਕ ਸਲੋਕ ਜਾਂ ਇੱਕ ਅਸ਼ਟਪਦੀ ਤੋਂ ਹੀ ਸ਼ੁਰੂ ਕਰ ਲਵੇ। ਜੇਕਰ ਆਪਾਂ ਹਰ ਰੋਜ਼ ਇੱਕ ਸਲੋਕ, ਇੱਕ ਅਸ਼ਟਪਦੀ ਦਾ ਪਾਠ ਕਰਦੇ ਹਾਂ ਤਾਂ 24 ਦਿਨਾਂ ਵਿੱਚ ਇੱਕ ਪਾਠ ਸੰਪੂਰਨ ਹੋ ਜਾਵੇਗਾ।
ਤੇ ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ, ਇੱਕ ਵਾਰ ਸ਼ੁਰੂਆਤ ਕਰਨ ਦੀ ਦੇਰ ਹੈ, ਬਾਕੀ ਕਿਰਪਾ ਮਾਲਕ ਨੇ ਆਪ ਹੀ ਕਰ ਦੇਣੀ ਹੈ। ਜਦੋਂ 24 ਦਿਨ ਲਗਾਤਾਰ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਹਰ ਰੋਜ਼ ਇੱਕ ਸਲੋਕ ਤੇ ਇੱਕ ਅਸਟਪਦੀ ਦਾ ਪਾਠ ਕਰੋਗੇ, ਮਾਲਕ ਨੇ 24 ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ। ਤੁਹਾਨੂੰ ਆਪਣੇ ਚਰਨਾਂ ਨਾਲ ਲਾ ਲੈਣਾ ਹੈ। ਫਿਰ ਤੁਸੀਂ ਚਾਹ ਕੇ ਵੀ sukhmani sahib ਦੀ ਬਾਣੀ ਤੋਂ ਦੂਰ ਨਹੀਂ ਹੋ ਸਕਦੇ। ਬਸ ਇੱਕ ਵਾਰ ਸ਼ੁਰੂਆਤ ਕਰੋ, ਸਮਾਂ ਤੁਹਾਨੂੰ ਆਪ ਕੱਢਣਾ ਪੈਣਾ ਹੈ ਤੇ ਸਮਾਂ ਅਸੀਂ ਤਾਂ ਕੱਢ ਸਕਦੇ ਹਾਂ ਜੇ ਮਨੋਂ ਚਾਹੀਏ। ਜਿਹੜਾ ਕੰਮ ਸਾਨੂੰ ਜ਼ਰੂਰੀ ਲੱਗਦਾ ਹੈ, ਉਹਦੇ ਲਈ ਅਸੀਂ ਔਖੇ ਸੌਖੇ ਕੰਮ ਚੋਂ ਵੀ ਸਮਾਂ ਕੱਢ ਸਕਦੇ ਹਾਂ, ਬਚਾ ਸਕਦੇ ਹਾਂ ਕੱਲ੍ਹ ਨੂੰ। ਸੋ ਇਸ ਕਰਕੇ ਨਾਮ ਜਪਣ ਨੂੰ, ਗੁਰਬਾਣੀ ਦੇ ਪਾਠ ਨੂੰ ਵੀ ਜ਼ਰੂਰੀ ਸਮਝਿਆ ਕਰੋ। ਸਮਾਂ ਤੁਸੀਂ ਆਪਣੇ ਆਪ ਬਣਾਉਣਾ ਹੈ। ਸੋ ਆਸ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ ਤੇ ਤੁਸੀਂ ਸ੍ਰੀ sukhmani sahib ਜੀ ਦੀ ਬਾਣੀ ਦੇ ਨਾਲ ਜੁੜ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।